ਦਰਜਨ ਤੋਂ ਵੱਧ ਗੁਰੂ ਘਰਾਂ ਦੇ ਨੁਮਾਇੰਦੇ, ਜਥੇਬੰਦੀਆਂ ਦੇ ਨੁਮਾਇੰਦੇ ਅੱਜ ਇੱਥੇ ਹਾਜ਼ਰ ਹੋਏ ਆ ਔਰ ਇਸ ਲਈ ਹਾਜ਼ਰ ਹੋਏ ਹੈ ਕਿਉਂਕਿ ਸੈਂਕੜੇ ਨਹੀਂ ਬਲਕਿ ਹਜ਼ਾਰਾਂ ਕਿਲੋਮੀਟਰ ਦੂਰ ਸਾਨੂੰ ਪੰਜਾਬ ਦਾ, ਪੰਜਾਬ ਦੇ ਰਾਜਸੀ ਹਾਲਾਤਾਂ ਦਾ, ਪੰਜਾਬ ਦੇ ਧਾਰਮਿਕ ਹਾਲਾਤਾਂ ਦਾ ਫਿਕਰ ਹੈ, ਚਿੰਤਾ ਹੈ। ਵਗਦੀ ਨਦੀ ਦਾ ਪਾਣੀ ਕਦੇ ਬਦਬੂ ਨਹੀਂ ਮਾਰਦਾ। ਬਦਬੂ ਉਦੋਂ ਪੈਦਾ ਹੁੰਦੀ ਹੈ ਜਦੋਂ ਪਾਣੀ ਖੜ੍ਹ ਜਾਂਦਾ ਹੈ। ਸਿਆਸਤ ਦੇ ਵਿੱਚ ਵੀ ਜਦੋਂ ਸਿਆਸਤਦਾਨ ਪਰਿਵਰਤਨ ਕਰਦੇ ਰਹਿੰਦੇ ਆ ਪਾਰਟੀਆਂ ਦੇ ਅੰਦਰ, ਤੇ ਉਹ ਪਾਰਟੀਆਂ ਦਿਸ਼ਾਹੀਨ ਨਹੀਂ ਹੁੰਦੀਆਂ। ਦਿਸ਼ਾਹੀਨ ਉਦੋਂ ਹੁੰਦੀਆਂ ਜਦੋਂ ਪਾਰਟੀਆਂ 'ਚ ਖੜੋਤ ਆ ਜਾਂਦੀ ਹੈ, ਤੇ ਖੜੋਤ ਉਦੋਂ ਆਉਂਦੀ ਹੈ ਜਦੋਂ ਇੱਕ ਪਰਿਵਾਰ ਪਾਰਟੀਆਂ ਨੂੰ ਆਪਣੀ ਜਗੀਰ ਸਮਝਣ ਲੱਗ ਪੈਂਦਾ।
ਵਾਹ।
ਹਿੰਦੁਸਤਾਨ ਦੀਆਂ ਪਾਰਟੀਆਂ ਦਾ ਇਤਿਹਾਸ ਦੇਖ ਲਓ। ਸਾਊਥ ਇੰਡੀਆ ਦੇ ਵਿੱਚ ਪਰਿਵਾਰਕ ਪਾਰਟੀਆਂ ਡੈਮੇਜ ਹੋ ਗਈਆਂ, ਯੂਪੀ ਦੇ ਵਿੱਚ ਮਾਇਆਵਤੀ ਦੀ ਪਾਰਟੀ ਡੈਮੇਜ ਹੋ ਗਈ, ਹਰਿਆਣੇ ਦੇ ਵਿੱਚ ਚੌਟਾਲਿਆਂ ਦੀ ਪਾਰਟੀ ਡੈਮੇਜ ਹੋ ਗਈ, ਬਿਹਾਰ ਦੇ ਵਿੱਚ ਲਾਲੂ ਦੀ ਪਾਰਟੀ ਦਾ ਹਾਲ ਹੈ, ਤੇ ਕਾਂਗਰਸ ਦਾ ਦੇਖ ਲਓ, ਕਾਂਗਰਸ ਦਾ ਵੀ ਇਹੋ ਹਾਲ ਹੈ। ਤੇ ਇਹੋ ਵਰਤਾਰਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵਰਤਿਆ। ਸ਼੍ਰੋਮਣੀ ਅਕਾਲੀ ਦਲ ਬਾਕੀ ਸਿਆਸੀ ਪਾਰਟੀਆਂ ਵਾਂਗੂ ਕੋਈ ਸਿਆਸੀ ਪਾਰਟੀ ਨਹੀਂ ਹੈ। ਉਹ ਸਿੱਖਾਂ ਦੀ ਰਾਜਸੀ ਪ੍ਰਤੀਨਿਧਤਾ ਕਰਦੀ ਜਮਾਤ, ਸਿੱਖਾਂ ਦੀ ਰਾਜਸੀ ਪ੍ਰਤੀਨਿਧਤਾ ਕਰਦੀ ਜਮਾਤ। ਔਰ ਅਕਾਲੀ ਪੋਲਿਟਿਕਸ ਦਾ ਇਤਿਹਾਸ ਹੈ ਕਿ ਅਕਾਲੀ ਲੀਡਰ ਆਪਸ ਦੇ ਵਿੱਚ ਝਗੜਦੇ ਵੀ ਰਹਿੰਦੇ ਸੀ, ਲੜਦੇ ਵੀ ਰਹਿੰਦੇ ਸੀ, ਕਦੇ ਰੁੱਸ ਵੀ ਜਾਂਦੇ ਸੀ, ਕਦੇ ਮੰਨ ਵੀ ਜਾਂਦੇ ਸੀ, ਪਰ ਕਦੇ ਸਿਧਾਂਤਾਂ ਨੂੰ, ਪਰੰਪਰਾਵਾਂ ਨੂੰ ਪਿੱਠ ਨਹੀਂ ਸੀ ਦਿਆ ਕਰਦੇ। ਇਹੋ ਕਾਰਨ ਸੀ ਕਿ ਪੰਥਕ ਵੋਟ ਬੈਂਕ ਦੇ ਉੱਤੇ ਉਹਨਾਂ ਦਾ ਪੂਰੀ ਤਰ੍ਹਾਂ ਜਿਹੜਾ ਹੈ ਉਹ ਕੰਟਰੋਲ ਹੁੰਦਾ ਸੀ। ਜਿਹੜੇ ਸਿੱਖ ਪਰਿਵਾਰਾਂ 'ਚ ਜਨਮੇ ਆ, ਉਹ ਅਕਾਲੀ ਪਾਰਟੀ ਨੂੰ ਆਪਣੀ ਮਾਂ ਪਾਰਟੀ ਦੇ ਤੁੱਲ ਸਮਝਦੇ ਸੀ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ। ਕਹਿੰਦੇ ਇੱਕ ਵਾਰੀ ਇਲੈਕਸ਼ਨ ਦੇ ਵਿੱਚ ਕੋਈ ਕਾਂਗਰਸੀ ਲੀਡਰ ਆਪਣੀ ਗੱਡੀ ਤੇ ਜਾ ਰਿਹਾ ਸੀ ਤੇ ਪੰਜ ਸੱਤ ਘਰ ਸੀ ਖੇਤਾਂ ਦੇ ਵਿੱਚ। ਉਹਨੇ ਸੋਚਿਆ ਵੀ ਇਹ ਪੰਜ ਸੱਤ ਘਰ ਹੈ ਖੇਤਾਂ ਦੇ ਵਿੱਚ, ਤੇ ਕਿਉਂ ਨਾ ਮੈਂ ਇੱਥੇ ਇਹਨਾਂ ਘਰਾਂ ਦੇ ਵਿੱਚ ਵੋਟਾਂ ਵਾਸਤੇ ਕਹਿ ਜਾਂ। ਉਹ ਪੰਜ ਸੱਤ ਘਰ ਇੱਕੋ ਹੀ ਪਰਿਵਾਰ ਦੇ ਸੀ ਤੇ ਉਹਨਾਂ ਦਾ ਬਜ਼ੁਰਗ ਜਿਹੜਾ ਸੀ, ਉਹ ਕਿਤੇ ਬਾਹਰ ਬੈਠਾ ਸੀ ਤੇ ਉਹਦੀ ਦਾੜ੍ਹੀ ਕੱਟੀ ਹੋਈ ਸੀ। ਉਹਨੂੰ ਜਾ ਕੇ ਕਹਿਣ ਲੱਗਿਆ, "ਬਜ਼ੁਰਗੋ, ਮੈਂ ਫਲਾਨਾ ਸਿਉਂ, ਫਲਾਨੀ ਪਾਰਟੀ ਤੋਂ, ਮੈਨੂੰ ਪਤਾ ਲੱਗਿਆ ਤੁਹਾਡੀਆਂ ਇੱਥੇ ਵੋਟਾਂ ਤੇ ਇਲੈਕਸ਼ਨ ਚੱਲਦੀ ਹੈ, ਸਾਡੇ ਕੈਂਡੀਡੇਟ ਨੂੰ ਵੋਟਾਂ ਪਾਇਓ। ਉਹ ਕਹਿੰਦਾ ਵੀ ਗੱਲ ਹੈ ਕਿ ਤੁਸੀਂ ਚਾਹ ਪੀਣੀ ਹੈ ਚਾਹ ਦੱਸੋ, ਦੁੱਧ ਪੀਣਾ ਦੁੱਧ ਦੱਸੋ, ਜੇ ਪ੍ਰਸ਼ਾਦਾ ਛਕਣਾ ਮੈਂ ਪ੍ਰਸ਼ਾਦਾ ਤਿਆਰ ਕਰਾ ਦੇਣਾ, ਤੇ ਵੋਟਾਂ ਤਾਂ ਭਾਈ ਅਸੀਂ ਪੰਥ ਦੀ ਪਾਰਟੀ ਨੂੰ ਪਾਉਣੀ ਹੈ। ਉਹ ਕਹਿਣ ਲੱਗਿਆ, ਬਾਬਾ ਇੱਕ ਗੱਲ ਦੱਸ, ਦਾੜ੍ਹੀ ਤੇਰੀ ਕੱਟੀ ਹੈ, ਤੇਰਾ ਪੰਥ ਨਾਲ ਕੀ ਵਾਹ ਵਾਸਤਾ ਓਏ? ਉਹ ਕਹਿੰਦਾ ਹੁਣ ਤੂੰ ਕੀ ਸਮਝਦਾ ਹੈ, ਮੇਰੀ ਤਾਂ ਕੱਟੀ ਹੈ ਤੇ ਕਾਂਗਰਸ ਨੂੰ ਵੋਟਾਂ ਪਾ ਕੇ ਮੈਂ ਪੰਥ ਦੀ ਵੀ ਕੱਟ ਦਿਆਂ?
ਵਾਹਿਗੁਰੂ।
ਇਹ ਨਹੀਂ ਹੋਣਾ। ਇਸ ਤਰ੍ਹਾਂ ਦੀ ਸਪਿਰਿਟ ਸੀ। ਲੇਕਿਨ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਹੋ ਗਿਆ, 20 ਸਾਲਾਂ 'ਚ ਇੱਕ ਜਨਰੇਸ਼ਨ ਬਦਲ ਜਾਂਦੀ ਹੈ ਤੇ 30 ਸਾਲਾਂ 35 ਸਾਲਾਂ ਤੋਂ ਇੱਕ ਪਰਿਵਾਰ ਤੁਰਿਆ ਆਉਂਦਾ। ਖੜੋਤ ਪੈਦਾ ਹੋਣੀ ਸੰਭਵ ਸੀ, ਖੜੋਤ ਪੈਦਾ ਹੋ ਗਈ, ਸਿਧਾਂਤ ਛੱਡੇ ਗਏ, ਪਰੰਪਰਾਵਾਂ ਛੱਡੀਆਂ ਗਈਆਂ। ਇਹ ਕਾਰਨ ਸੀ। ਬੜਾ ਵਰਤਾਰਾ ਵਰਤਾਇਆ, ਉਹਦੀ ਪਿੱਠ ਭੂਮੀ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਭਾਈ ਭੁਪਿੰਦਰ ਸਿੰਘ ਨੇ ਕਿਹਾ ਕਿ ਇਹਨਾਂ ਨੇ ਮਾਫੀ ਕਈ ਵਾਰ ਮੰਗੀ ਸੀ ਗਾਹੇ ਬਗਾਹੇ ਸਟੇਜਾਂ ਤੋਂ, ਪਰ ਗੱਲ ਨਹੀਂ ਸੀ ਬਣੀ। ਜਦੋਂ ਮੈਂ ਬਤੌਰ ਸੇਵਾਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਕਰ ਰਿਹਾ ਸੀ ਤੇ ਇੱਕ ਵਾਰੀ ਅਪਰੋਚ ਨਹੀਂ ਸੀ ਹੋਈ, ਕਈ ਵਾਰੀ ਅਪਰੋਚ ਹੋਈ ਸੀ, ਗੱਲ ਜੀ ਨਹੀਂ ਬਣੀ। ਤੁਸੀਂ ਸਾਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰੋ, ਅਸੀਂ ਖਿਮਾ ਜਾਚਨਾ ਮੰਗਾਂਗੇ ਤੇ ਤੁਸੀਂ ਸਾਨੂੰ ਧਾਰਮਿਕ ਤਨਖਾਹ ਲਾ ਕੇ ਤੇ ਘਰੀਂ ਤੋਰੋ। ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਜੇ ਇਸ ਤਰ੍ਹਾਂ ਦਾ ਵਰਤਾਰਾ ਵਰਤ ਗਿਆ, ਤੁਸੀਂ ਪਤਾ ਨਹੀਂ ਬਾਹਰ ਆਉਣਾ ਹੈ ਕਿ ਨਹੀਂ ਆਉਣਾ, ਪਰ ਅਸੀਂ ਜ਼ਰੂਰ ਡੁੱਬ ਜਾਵਾਂਗੇ। ਇਹ ਨਹੀਂ ਹੋਣਾ। ਤੁਸੀਂ ਆਪ ਹੀ ਅਖੰਡ ਪਾਠ ਸਾਹਿਬ ਕਰਾਓ, ਆਪ ਹੀ ਜੋੜੇ ਝਾੜੋ, ਆਪ ਹੀ ਭਾਂਡੇ ਮਾਂਜੋ, ਆਪ ਹੀ ਅਰਦਾਸ ਕਰੋ ਤੇ ਆਪ ਹੀ ਘਰੇ ਚੱਲ ਜਾਓ। ਇਹਨਾਂ ਨੇ 2 ਸਾਲ ਇਸ ਤਰ੍ਹਾਂ ਕੀਤਾ, ਤੁਸੀਂ ਦੇਖਿਆ ਹੀ ਹੋਣਾ। ਫਿਰ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਤਿੰਨ ਨੇਤਾ ਮੇਰੇ ਕੋਲ ਆਏ ਇੱਕ ਚਿੱਠੀ ਲੈ ਕੇ, ਕਹਿੰਦੇ ਆ ਚਿੱਠੀ ਹੈ, ਤੇ ਇਹ ਚਿੱਠੀ ਦੇ ਆਧਾਰ ਤੇ ਤੁਸੀਂ ਸਾਨੂੰ ਤਲਬ ਕਰੋ। ਤੇ ਉਹ ਚਿੱਠੀ 'ਚ ਲਿਖਿਆ ਸੀ ਕਿ ਸਾਡੇ ਤੋਂ ਜਾਣੇ ਅਣਜਾਣੇ ਸਰਕਾਰ ਚਲਾਉਂਦਿਆਂ ਭੁੱਲਾਂ ਹੋ ਜਾਂਦੀਆਂ ਤੇ ਅਸੀਂ ਉਹਨਾਂ ਭੁੱਲਾਂ ਦੀ ਖਿਮਾ ਜਾਚਨਾ ਕਰਨੀ ਚਾਹੁੰਦੇ ਹਾਂ, ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਖਿਮਾ ਜਾਚਨਾ ਕਰਨ ਦਾ ਮੌਕਾ ਦਿੱਤਾ ਜਾਵੇ। ਮੈਂ ਇਹਨਾਂ ਨੂੰ ਕਿਹਾ ਵੀ ਨੰਬਰ 1 ਕਿ ਭੁੱਲਾਂ ਦਾ ਵਰਣਨ ਨਹੀਂ ਹੈ ਇਹਦੇ 'ਚ, ਕਿਹੜੀਆਂ ਭੁੱਲਾਂ ਹੋਈਆਂ? ਕਹਿੰਦੇ ਜਾਣੇ ਅਣਜਾਣੇ ਹੋ ਜਾਂਦੀਆਂ। ਮੈਂ ਕਿਹਾ ਜਾਣੇ ਅਣਜਾਣੇ ਤਾਂ ਹਰ ਸਿੱਖ ਹੀ ਮੰਗਦਾ, ਅਸੀਂ ਵੀ ਮੰਗਦੇ ਹਾਂ ਜਦੋਂ ਗੁਰੂ ਮਹਾਰਾਜ ਅੱਗੇ ਪੇਸ਼ ਹੁੰਦੇ ਹਾਂ, ਸੱਚੇ ਪਾਤਸ਼ਾਹ ਗਲਤੀਆਂ ਹੋ ਜਾਂਦੀਆਂ ਜ਼ਿੰਦਗੀ 'ਚ, ਖਿਮਾ ਕਰੀ। ਮੈਂ ਤਾਂ ਆਪ ਅਰਦਾਸ ਕਰਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਦੋਂ ਜਾਈਦਾ, ਗਲਤੀਆਂ ਕਿਹੜੀਆਂ ਹੋਈਆਂ ਇਹਦਾ ਉਲੇਖ ਨਹੀਂ ਹੈ, ਇਹਦਾ ਉਲੇਖ ਕਰੋ। ਫਿਰ ਜੇ ਤੁਸੀਂ ਗਲਤੀਆਂ ਦਾ ਉਲੇਖ ਕਰਤਾ ਤੇ ਇਹਦੇ ਨਾਲ ਜਿਨ੍ਹਾਂ ਕਾਰਨ ਗਲਤੀਆਂ ਹੋਈਆਂ ਪਹਿਲੇ ਜਿਹੜੇ ਜਥੇਦਾਰ ਹੈ ਉਹਨਾਂ ਵੱਲ ਵੀ ਉਂਗਲ ਜਾਊਗੀ ਤੇ ਉਹ ਵੀ ਮਾਮਲੇ ਖੁੱਲਣਗੇ। ਪਹਿਲਾਂ ਗਲਤੀਆਂ ਦਾ ਉਲੇਖ ਕਰੋ, ਦੂਜਾ ਆਪਣੇ ਅਹੁਦੇ ਤਿਆਗੋ, ਉਸ ਤੋਂ ਬਾਅਦ ਅਸੀਂ ਇਹ ਪ੍ਰਕਿਰਿਆ ਅਪਣਾਉਣ ਵਾਸਤੇ ਵਿਚਾਰ ਚਰਚਾ ਕਰ ਸਕਦੇ ਹਾਂ। ਕਹਿੰਦੇ 4 ਘੰਟੇ ਦਾ ਵਕਤ ਦੇ ਦਿਓ। ਠੀਕ ਹੈ ਜੀ। ਉਹ ਚਿੱਠੀ ਮੇਰੇ ਟੇਬਲ ਤੇ ਰੱਖ ਕੇ ਸੀ, ਮੈਂ ਉਹਦੀ ਕੋਈ ਫੋਟੋ ਕਾਪੀ ਨਹੀਂ ਕੀਤੀ, ਉਹ ਵੀ ਮੇਰੇ ਟੇਬਲ ਦੇ ਉੱਤੇ ਪੇਪਰ ਵੇਟ ਦੇ ਥੱਲੇ ਪਈ ਔਰ 4 ਘੰਟੇ ਦਾ ਵਕਤ ਲੈ ਕੇ ਚਲੇ ਗਏ। ਸ਼ਾਇਦ ਬਾਦਲ ਪਿੰਡ ਗਏ, 12 ਕੁ ਵਜੇ ਆਏ ਸੀ, 4 ਕੁ ਵਜੇ ਫੇਰ ਆਏ, ਕਹਿੰਦੇ ਜੀ ਚਾਹ ਪਿਆ ਦਿਓ ਤੇ ਸਾਡੀ ਚਿੱਠੀ ਜੀ ਵਾਪਸ ਕਰ ਦਿਓ। ਮੈਂ ਕੀ ਫੈਸਲਾ ਕੀਤਾ? ਕਹਿੰਦੇ ਅਸੀਂ ਪੇਸ਼ ਹੀ ਨਹੀਂ ਹੋਣਾ। ਮੈਂ ਕਿਹਾ ਬਹੁਤ ਧੰਨਵਾਦ ਜੀ, ਤੁਹਾਡਾ ਬਹੁਤ ਧੰਨਵਾਦ, ਸਹੀ ਫੈਸਲਾ ਲਿਆ ਤੁਸੀਂ। ਉਸ ਤੋਂ ਬਾਅਦ ਪੀਟੀਸੀ ਵਾਲਾ ਮਸਲਾ ਖੜਾ ਹੋ ਗਿਆ। ਇੱਕ ਅਕਾਲ ਤਖਤ ਸਾਹਿਬ ਤੋਂ ਆਦੇਸ਼ ਚਲਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਮੀਡੀਏਟ ਆਪਣਾ ਚੈਨਲ ਜਿਹੜਾ ਹੈ ਉਹ ਸ਼ੁਰੂ ਕਰੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜਿਹੜਾ ਗੁਰਬਾਣੀ ਦਾ ਪ੍ਰਸਾਰਣ ਹੈ 24 ਘੰਟੇ ਸਿੱਖ ਸੰਗਤਾਂ ਲਈ ਉਪਲਬਧ ਕਰਵਾਵੇ। ਉਹ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ। ਉਹ ਮੇਨ ਕਾਰਨ ਦੂਜਾ ਜਿਹੜਾ ਬਣਿਆ ਮੈਨੂੰ ਤਬਦੀਲ ਕਰਨ ਦਾ। ਵੈਸੇ ਹੁਣ ਪਛਤਾ ਵੀ ਰਹੇ ਆ ਜੀ, ਉਦੋਂ ਹੀ ਇਹਨਾਂ ਨੂੰ ਦਮਦਮਾ ਸਾਹਿਬ ਤੋਂ ਵੀ ਫਾਰਗ ਕਰ ਦਿੰਦੇ ਸ਼ਾਇਦ ਇਹ ਮੌਕਾ ਨਾ ਆਉਂਦਾ, ਪਰ ਚਲੋ ਪਰਮੇਸ਼ਵਰ ਦੇ ਹੁਕਮ 'ਚ ਸੀ। ਤਾਂ ਹੁਣ ਵੀ ਇਹੋ ਹੀ ਹੋਇਆ। 30 ਅਗਸਤ ਨੂੰ ਤਨਖਾਹੀਆ ਕਰਾਰ ਦਿੱਤੇ ਗਏ। ਉਸ ਤੋਂ ਬਾਅਦ ਜੋ ਪ੍ਰੈਸ਼ਰਾਈਜ਼ ਕੀਤਾ ਗਿਆ, ਲਾਲਚ, ਧਮਕੀਆਂ, ਵਰਤਾਰੇ, ਕਦੇ ਕਹਿ ਦੇਣਾ ਕਿ ਅਸੀਂ ਖੰਡਾ ਖੜਕਾ ਦਿਆਂਗੇ, ਕਦੇ ਰਿਕਾਰਡਿੰਗਾਂ ਕਰ ਲਈਆਂ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ, ਕਦੇ ਗਿਆਨੀ ਰਘਬੀਰ ਸਿੰਘ ਵਰਗਿਆਂ ਬੱਚਿਆਂ ਦੀ ਰੇਕੀ ਕਰਨ ਤੱਕ ਚਲੇ ਗਏ। ਪਰ ਚਲੋ ਮੈਂ ਫੇਰ ਕਹਿ ਦਿਆਂ ਕਿ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਦਾ ਪ੍ਰੈਸ਼ਰ ਸੀ। ਜਦੋਂ ਅਸੀਂ ਫੈਸਲਾ ਕਰਨ ਲੱਗੇ ਨਾ ਸ੍ਰੀ ਅਕਾਲ ਤਖਤ ਸਾਹਿਬ ਤੇ, ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਸਹਿਤ, ਮੈਂ ਬਾਕੀ ਸਿੰਘ ਸਾਹਿਬਾਨ ਨੂੰ ਕਿਹਾ, ਮੈਂ ਕਿਹਾ ਜੀ ਇੱਕ ਗੱਲ ਪੁੱਛਣੀ ਹੈ। ਕਹਿੰਦੇ ਪੁੱਛੋ। ਮੈਂ ਕਿਹਾ ਤੁਹਾਨੂੰ ਫੈਸਲਾ ਕਰਨ ਬਾਰੇ ਜਾਂ ਫੈਸਲਾ ਕਰਦੇ ਹੋ, ਕਿਸੇ ਬੀਜੇਪੀ ਦਾ, ਕਿਸੇ ਕਾਂਗਰਸੀ ਦਾ, ਕਿਸੇ ਝਾੜੂ ਵਾਲੀ ਪਾਰਟੀ ਦੇ ਲੀਡਰ ਦਾ ਫੋਨ ਤਾਂ ਨਹੀਂ ਆਇਆ? ਕਹਿੰਦੇ ਨਹੀਂ ਆਇਆ। ਮੈਂ ਮੈਨੂੰ ਵੀ ਨਹੀਂ ਆਇਆ। ਕਹਿੰਦੇ ਇਹ ਕਾਹਤੋਂ ਪੁੱਛਦੇ ਹੋ? ਮੈਂ ਕਿਹਾ ਆਪਾਂ ਇੱਥੇ ਅਨਾਉਂਸ ਕਰਨ ਲੱਗੇ, ਕਿਉਂਕਿ ਇਹ ਦੋਸ਼ ਲਾਉਣਗੇ ਔਰ ਲਾਏ ਵੀ ਹੈ ਕਿ ਇਹ ਜਿਹੜਾ ਫੈਸਲਾ ਹੈ ਇਹ ਕਿਸੇ ਹੋਰ ਨੇ ਕਰਾਇਆ। ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਅਕਾਲ ਤਖਤ ਸਾਹਿਬ ਦੇ ਉੱਤੇ ਸੰਗਤ ਦੇ ਸਾਹਮਣੇ ਇਹ ਆਪਾਂ ਕਹਿਣ ਲੱਗੇ ਹਾਂ, ਕਹਿ ਦਈਏ? ਕਹਿੰਦੇ ਕਹਿ ਦਿਓ। ਔਰ ਅਸੀਂ ਕਿਹਾ ਵੀ ਤੁਸੀਂ ਉਹ ਸਾਰਾ ਦੇਖਿਆ ਹੋਣਾ ਸਾਰਾ, ਉਹਦੇ ਵਿੱਚ ਸਭ ਤੋਂ ਪਹਿਲੇ ਲਫ਼ਜ਼ ਇਹ ਵਰਤੇ ਗਏ ਆ ਕਿ ਸਾਡੇ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਦਾ ਪ੍ਰੈਸ਼ਰ ਸੀ। ਕਿਸੇ ਗੈਰ ਅਕਾਲੀ ਲੀਡਰ ਦਾ ਨਾ ਫੋਨ, ਨਾ ਕਿਸੇ ਨੇ ਮਿਲ ਕੇ, ਅੱਜ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿੰਦੇ ਆ ਕੁਛ ਨਹੀਂ ਆਇਆ ਵੀ ਇਹਨਾਂ ਨੂੰ ਮਾਰ ਦਿਓ ਜੀ, ਇਹਨਾਂ ਨੂੰ ਸਿਆਸੀ ਮੌਤੇ ਮਾਰ ਦਿਓ, ਇਹਨਾਂ ਨੂੰ ਜੀ ਖਤਮ ਕਰ ਦਿਓ ਜੀ, ਇਹਨਾਂ ਨੂੰ ਕੁਛ ਨਹੀਂ। ਸਿਰਫ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ। ਸੰਗਤ ਦੀਆਂ ਭਾਵਨਾਵਾਂ ਚਾਹੁੰਦੀਆਂ ਸੀ ਕਿ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਉਹ ਹੋਣਾ ਚਾਹੀਦਾ। ਚਲੋ, ਮੈਂ ਕਈ ਵਾਰੀ ਸੋਚਦੇ ਹੁੰਦੇ ਹਾਂ ਅਸੀਂ ਵੀ ਜਦੋਂ ਮਹੰਤਾਂ ਨੇ ਖੁਨਾਮੀਆਂ ਕਰਨੀਆਂ ਸ਼ੁਰੂ ਕੀਤੀਆਂ ਤੇ ਮਹੰਤਾਂ ਨੂੰ ਬਾਹਰ ਕੱਢਣ ਵਾਸਤੇ ਤਾਂ ਸ਼ਹੀਦੀਆਂ ਦੇਣੀਆਂ ਪਈਆਂ ਸੀ ਸਾਡੇ ਪੁਰਖਿਆਂ ਨੂੰ, ਡੰਡਾਂ ਨਾਲ ਬੰਨ੍ਹ ਕੇ ਸਾੜੇ ਗਏ ਸੀ ਸਾਡੇ ਪੁਰਖੇ, ਤੇ ਸਾਡੇ ਨਾਲ ਤਾਂ ਕੁਝ ਵੀ ਨਹੀਂ ਹੋਇਆ। ਕੀ ਹੋਇਆ ਸਾਡੇ ਨਾਲ? ਕੱਖ ਵੀ ਨਹੀਂ ਹੋਇਆ ਉਹਦੇ ਮੁਕਾਬਲੇ। ਸੋ ਕੋਈ ਪਰਵਾਹ ਨਹੀਂ ਹੈ। ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ 7 ਮੈਂਬਰੀ ਕਮੇਟੀ ਬਣੀ। ਮੈਨੂੰ ਨਹੀਂ ਪਤਾ ਕਿ 2 ਮੈਂਬਰ ਕਿਉਂ ਰਿਜ਼ਾਈਨ ਕਰ ਗਏ, ਪਰ ਮੈਨੂੰ ਇੰਨਾ ਪਤਾ ਹੈ ਕਿ ਬਾਕੀ ਜਿਹੜੇ 5 ਮੈਂਬਰ ਸੀ ਉਹਨਾਂ ਨੂੰ ਵੀ ਬਹੁਤ ਪ੍ਰੈਸ਼ਰਾਈਜ਼ ਕੀਤਾ ਗਿਆ ਸੀ ਕਿ ਤੁਸੀਂ ਤਿੱਤਰ ਬਿੱਤਰ ਹੋ ਜਾਓ। ਪਰ ਅੱਜ ਮੈਂ ਉਹਨਾਂ 5 ਮੈਂਬਰਾਂ ਦੀ ਤਾਰੀਫ ਕਰਦਾ, ਉਹਨਾਂ ਦੀ ਵਡਿਆਈ ਕਰਦਾ ਕਿ ਉਹ ਡਟੇ ਰਹੇ, ਅੜੇ ਰਹੇ ਔਰ ਇਹਨਾਂ ਨੇ ਹਰ ਸੰਭਵਤਾ ਕੋਸ਼ਿਸ਼ ਕੀਤੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਜਿਹੜੀ ਆ ਉਹ ਨਾ ਹੋਵੇ। ਲੇਕਿਨ 18 ਮਾਰਚ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ 5 ਮੈਂਬਰੀ ਕਮੇਟੀ ਨੇ ਭਰਤੀ ਦਾ ਕਾਰਜ ਜਿਹੜਾ ਉਹ ਪ੍ਰਾਰੰਭ ਕਰ ਦਿੱਤਾ ਪੁਨਰ ਸਰਜੀਤੀ ਲਈ। ਅਸੀਂ ਇਹੋ ਚਾਹੁੰਦੇ ਹਾਂ ਕਿ ਉਹ ਸਾਡੀ ਪਾਰਟੀ ਬਣੇ ਜਿਹੜੀ ਸਿਧਾਂਤਾਂ ਪਰੰਪਰਾਵਾਂ ਦੀ ਪਹਿਰੇਦਾਰੀ ਕਰੇ, ਸਿਧਾਂਤਾਂ ਔਰ ਪਰੰਪਰਾਵਾਂ ਦੀ ਪਹਿਰੇਦਾਰੀ ਕਰਨ ਦਾ ਅਹਿਦ ਕਰੇ ਸੰਗਤ ਦੇ ਨਾਲ। ਉਹਦੇ ਲਈ ਅਸੀਂ ਵਚਨਬੱਧ ਹੈ, ਉਹਦੇ ਲਈ ਅਸੀਂ ਯਤਨਸ਼ੀਲ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਦੀ ਗੱਲ ਚੱਲੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋ ਜਾਣਗੇ, ਹੋਰ 4 ਮਹੀਨਿਆਂ ਨੂੰ, ਸਾਲ ਨੂੰ, 6 ਮਹੀਨਿਆਂ ਨੂੰ ਹੋ ਜਾਣ। ਅਸੀਂ ਕੇਵਲ ਪ੍ਰਬੰਧਕ ਨਹੀਂ ਬਦਲਦੇ ਵੀ ਇੱਕ ਸੁਖਬੀਰ ਨੂੰ ਹਟਾਇਆ ਤੇ ਦੂਜਾ ਸੁਖਬੀਰ ਪੈਦਾ ਕਰਕੇ ਤੇ ਉਹਨੂੰ ਅਸੀਂ ਸੌਂਪ ਦਈਏ ਸਾਰਾ ਕੁਝ। ਇਹ ਜੇ ਹੋਣਾ ਫਿਰ ਘਰੇ ਬੈਠਣਾ ਬਿਹਤਰ ਹੈ। ਅਸੀਂ ਨਿਜ਼ਾਮ ਬਦਲਣਾ, ਸਿਸਟਮ ਬਦਲਣਾ ਹੈ। ਗੁਰਦੁਆਰਾ ਐਕਟ 1925 100 ਸਾਲ ਪੁਰਾਣਾ ਹੈ ਔਰ ਭਾਰਤ ਨੇ ਵੀ ਆਪਣੇ ਸੰਵਿਧਾਨ ਦੇ ਵਿੱਚ 80 85 ਜਿਹੜੀਆਂ ਉਹ ਸੋਧਾਂ ਕਰਤੀਆਂ, ਲੇਕਿਨ ਗੁਰਦੁਆਰਾ ਐਕਟ ਨੂੰ ਸਮੇਂ ਦਾ ਹਾਣ ਦਾ ਬਣਾਉਣ ਦਾ ਯਤਨ ਹੀ ਨਹੀਂ ਕੀਤਾ ਗਿਆ। ਜਿਹੜਾ ਸਾਡੇ ਨਾਲ ਵਾਅਦਾ ਕਰੇਗਾ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਟ ਹੈ 1925, ਉਹਨੂੰ ਸਮੇਂ ਦਾ ਬਣਾਉਣ ਦਾ ਵਾਅਦਾ ਕਰਦੇ ਹਾਂ ਔਰ ਉਹਨੂੰ ਸਮੇਂ ਦੇ ਹਾਣ ਦਾ ਬਣਾਵਾਂਗੇ, ਅਸੀਂ ਉਹਨੂੰ ਸਪੋਰਟ ਕਰਾਂਗੇ। ਸਮੇਂ ਦਾ ਹਾਣ ਦਾ ਐਕਟ ਬਣਾਉਣਾ ਬੜਾ ਲਾਜ਼ਮੀ ਹੈ। ਬਹੁਤ ਸਾਰੀਆਂ ਅਮੈਂਡਮੈਂਟਸ ਹੋਣੀਆਂ ਜਿਹੜੀਆਂ ਉਹ ਬਹੁਤ ਲਾਜ਼ਮੀ ਹੈ। ਜਿਵੇਂ ਹਰ 5 ਸਾਲ ਇਲੈਕਸ਼ਨ ਹੋਣ, ਇਹ ਯਕੀਨੀ ਬਣਾਇਆ ਜਾਣਾ ਚਾਹੀਦਾ। ਜਿਵੇਂ ਵਿਧਾਨ ਸਭਾ ਦੇ ਇਲੈਕਸ਼ਨ ਜਾਂ ਪਾਰਲੀਮੈਂਟ ਦੇ ਇਲੈਕਸ਼ਨ ਡਿਊ ਨਹੀਂ ਹੋ ਸਕਦੇ 2 ਦਿਨ ਵੀ, ਤਾਂ ਐਕਟ ਦੇ ਵਿੱਚ ਇਹ ਵੀ ਤਰਮੀਮ ਹੋਣੀ ਚਾਹੀਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹਰ 5 ਸਾਲ ਬਾਅਦ ਹੋਣ ਪੱਕੇ, ਔਰ ਜੇ ਕੋਈ ਮੈਂਬਰ ਚੜ੍ਹਾਈ ਕਰ ਜਾਂਦਾ ਤੇ ਜਿਮਨੀ ਚੋਣ ਹੋਵੇ ਉੱਥੇ। ਇਹ ਨਹੀਂ ਹੈ ਹੁਣ 170 ਮੈਂਬਰਾਂ ਦਾ ਹਾਊਸ ਹੈ ਤੇ 120 22 ਤੁਰੇ ਫਿਰਦੇ ਨੇ, ਕੁਝ ਚੜ੍ਹਾਈ ਕਰ ਗਏ, ਕੁਝ ਵਿਦੇਸ਼ਾਂ 'ਚ ਪੱਕੇ ਤੌਰ ਤੇ ਵੱਸ ਗਏ, ਕੁਝ ਬਿਮਾਰ ਪਏ, ਕਈ ਹਲਕਿਆਂ ਦੀ ਨੁਮਾਇੰਦਗੀ ਨਹੀਂ ਹੋ ਪਾ ਰਹੀ SGPC ਦੇ ਹਾਊਸ ਦੇ ਵਿੱਚ। ਤੇ ਇਹ ਵੀ ਸੋਧ ਹੋਣੀ ਚਾਹੀਦੀ ਹੈ ਕਿ ਵਿਦੇਸ਼ੀ ਜੇ ਘੱਟੋ ਘੱਟ ਇੰਡੀਅਨ ਪਾਸਪੋਰਟ ਹੋਲਡਰ ਜਾਂ OCI card ਜਿਨ੍ਹਾਂ ਕੋਲੇ, ਉਹਨਾਂ ਦੀ ਨੁਮਾਇੰਦਗੀ ਜਿਹੜੀ ਹੈ ਉਹ ਬਣਾਈ ਜਾਵੇ ਯਕੀਨੀ। ਭਾਰਤ ਦੇ ਵੱਖਰੇ ਬਾਕੀ ਸੂਬਿਆਂ ਤੋਂ ਵੀ ਨੋਮੀਨੇਸ਼ਨ ਜਿਹੜੇ ਹੈ ਉਹ ਮੈਂਬਰ ਲਏ ਜਾਣ, ਨੋਮੀਨੇਟਡ ਮੈਂਬਰ ਲਏ ਜਾਣ। ਔਰ ਇਹ ਵੀ ਐਕਟ ਦੇ ਵਿੱਚ ਤਰਮੀਮ ਹੋਣੀ ਚਾਹੀਦੀ ਹੈ ਕਿ ਘੱਟੋ ਘੱਟ 25% ਡਾਕਟਰ, ਵਕੀਲ, ਇੰਜੀਨੀਅਰ, ਸਕਾਲਰ, ਬੁੱਧੀਜੀਵੀ, ਬਿਜ਼ਨਸਮੈਨ ਉਸ ਹਾਊਸ ਦੇ ਮੈਂਬਰ ਬਣਨ। ਤਾਂ ਇਸ ਤਰ੍ਹਾਂ ਦੀਆਂ ਤਰਮੀਮਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ ਗੁਰਦੁਆਰਾ ਐਕਟ ਦੇ ਵਿੱਚ, ਜੇ ਅਸੀਂ ਸ਼ਕਤੀਸ਼ਾਲੀ ਬਾਡੀ ਬਣਾਉਣੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਦੇ ਵਿੱਚ ਨਹੀਂ, ਮੈਂ ਸਮਝਦਾ ਪੂਰੇ ਭਾਰਤ ਦੇ ਵਿੱਚ ਸਟੇਟ
ਜੇ ਅਸੀਂ ਇਹਨੂੰ ਕਿਤੇ ਤਕੜੀ ਕਰ ਲਈਏ, ਜੇ ਕਿਤੇ ਅਸੀਂ ਇਹਨੂੰ ਤਕੜੀ ਕਰ ਲਈਏ, ਪਰ ਬੌਣੀ ਕਰ ਦਿੱਤਾ ਗਿਆ ਬਹੁਤ ਜ਼ਿਆਦਾ। ਔਰ ਸਿਰਫ ਇੱਕ ਬੰਦੇ ਨੂੰ ਸ਼੍ਰੋਮਣੀ ਗੁਰਦੁਆਰਾ
ਕਾਬਜ਼ ਰੱਖਣ ਦੇ ਲਈ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਮ ਹੋਇਆ ਹੈ, ਸਿਰਫ ਇੱਕ ਬੰਦੇ ਦਾ। ਹਰਿਆਣੇ ਦੇ ਸਿੱਖਾਂ ਨੇ ਕਦੇ ਵੱਖਰੀ ਕਮੇਟੀ ਦੀ ਮੰਗ ਨਹੀਂ ਸੀ ਕੀਤੀ ਪਹਿਲੋਂ। ਉਹਨਾਂ ਨੇ ਇਹੋ ਹੀ ਕਿਹਾ ਸੀ ਕਿ ਕੁਰੂਕਸ਼ੇਤਰ ਦੇ ਵਿੱਚ ਇੱਕ ਸਬ ਆਫਿਸ ਬਣਾ ਦਿਓ, ਹਰਿਆਣੇ ਦੇ ਗੁਰਦੁਆਰਿਆਂ ਦਾ ਕੰਮ ਜਿਹੜਾ ਹੈ ਉਹ ਕੁਰੂਕਸ਼ੇਤਰ ਸਬ ਆਫਿਸ ਦੇ ਵਿੱਚ ਹੋਵੇ। ਕੀ ਮਾੜਾ ਸੀ ਉਹਦੇ ਵਿੱਚ? ਕੁਰੂਕਸ਼ੇਤਰ ਦਾ ਮੈਨੇਜਰ, ਧਮਤਾਨ ਸਾਹਿਬ ਦਾ ਮੈਨੇਜਰ ਜਾਂ ਜੀਂਦ ਦਾ ਮੈਨੇਜਰ ਕੰਮ ਕਰਾਉਣ ਵਾਸਤੇ ਅੰਮ੍ਰਿਤਸਰ ਸਾਹਿਬ ਜਾਂਦੇ ਨੇ, ਤਿੰਨ ਤਿੰਨ ਦਿਨ ਲੱਗਦੇ ਨੇ, ਗੱਡੀ ਦਾ ਤੇਲ ਬਲਦਾ ਹੈ। ਇੱਕ ਸੈਕਟਰੀ ਬਿਠਾਉਣਾ ਨਾ ਉੱਥੇ, ਇੱਕ ਸੈਕਟਰੀ ਬਿਠਾ ਦਿਓ, ਇੱਕ ਆਈਏ ਬਿਠਾ ਦਿਓ, ਦੋ ਚਾਰ ਸੇਵਾਦਾਰ ਤੇ ਇੱਕ ਅਕਾਊਂਟੈਂਟ, ਉੱਥੇ ਬਿੱਲ ਪਾਸ ਹੋਣ ਕੁਰੂਕਸ਼ੇਤਰ ਦੇ ਵਿੱਚ। ਇੰਨੀ ਕੁ ਮੰਗ ਸੀ ਹਰਿਆਣੇ ਦੇ ਸਿੱਖਾਂ ਦੀ, ਲੇਕਿਨ ਉਹ ਮੰਨੀ ਨਹੀਂ ਗਈ। ਗੱਲ ਅਸੀਂ ਕਰਦੇ ਹਾਂ ਵੱਧ ਰਾਜਾਂ ਦੇ ਅਧਿਕਾਰ ਦੀ, ਰਾਜਾਂ ਨੂੰ ਵੱਧ ਅਧਿਕਾਰ ਹੋਣਾ ਚਾਹੀਦਾ ਜੀ, ਤੇ ਆਪ ਅਸੀਂ ਅਧਿਕਾਰ ਦੇਣ ਵਾਸਤੇ ਤਿਆਰ ਨਹੀਂ ਹੋਏ ਹਰਿਆਣੇ ਦੇ ਸਿੱਖ। ਗੱਲ ਜ਼ਰੂਰ ਹੁਣ ਲੱਗ ਪਏ ਨਾ ਕਰਨ ਕਿ ਆਪਾਂ ਜੀ ਉਹ ਰਾਜਾਂ ਨੂੰ ਵੱਧ ਅਧਿਕਾਰ ਦੇਣ ਦਾ ਮਾਮਲਾ ਜਿਹੜਾ ਉਹਨਾਂ ਛੱਡਤਾ, ਹੁਣ ਦੁਬਾਰਾ ਆਪਾਂ ਨੂੰ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਜਿਹੜੀ ਉਹ ਕਰਨੀ ਚਾਹੀਦੀ ਹੈ। ਹਰਿਆਣੇ ਦੇ ਸਿੱਖਾਂ ਨੂੰ ਅਧਿਕਾਰ ਦਿੱਤਾ ਤੁਸੀਂ? ਕੀ ਮੰਗਿਆ ਸੀ ਉਹਨਾਂ ਨੇ? ਇੱਕ ਸੈਕਟਰੀਏਟ ਮੰਗਿਆ ਸੀ, ਇੱਕ ਸਬ ਆਫਿਸ ਮੰਗਿਆ ਸੀ। ਫਿਰ ਜਦੋਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ, ਫਿਰ ਦਮਦਮਾ ਸਾਹਿਬ ਵੀ ਸਬ ਆਫਿਸ ਖੋਲਤਾ, ਲੇਕਿਨ ਉਹਨੂੰ ਚੱਲਣ ਨਹੀਂ ਦਿੱਤਾ। ਅੱਜ ਵੀ ਉੱਥੇ ਸੈਕਟਰੀ ਹੈ ਨਹੀਂ, ਸਬ ਆਫਿਸ ਹੈਗਾ ਲੇਕਿਨ ਸਕੱਤਰ ਨਹੀਂ ਉੱਥੇ ਬੈਠਦਾ ਕੋਈ, ਅਕਾਊਂਟੈਂਟ ਬੈਠਾ, ਬਿੱਲ ਉੱਥੇ ਸਾਈਨ ਹੁੰਦੇ ਆ, ਸਾਈਨ ਕਰਾਉਣ ਵਾਸਤੇ ਫਿਰ ਅੰਮ੍ਰਿਤਸਰ ਜਾਂਦੇ ਆ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੇ ਸੰਸਥਾ ਨੂੰ ਕਮਜ਼ੋਰ ਕੀਤਾ ਹੈ। ਹੁਣ ਏਜੰਸੀਆਂ ਨੇ ਕਿਹਾ ਸੀ ਵੀ ਤੁਸੀਂ ਉੱਥੇ ਸਬ ਆਫਿਸ ਨਾ ਬਣਾਓ, ਏਜੰਸੀਆਂ ਨੇ ਕਿਹਾ ਸੀ ਤੁਸੀਂ ਉੱਥੇ ਆਹ ਨਾ ਕਰੋ। ਇਹ ਸਾਰਾ ਵਰਤਾਰਾ ਜਿਹੜਾ ਹੈ ਇਹ ਇੱਕ ਪਰਿਵਾਰ ਦੀ ਪਾਰਟੀ ਦੇ ਉੱਤੇ ਕਬਜ਼ਾ ਹੋਣ ਦੀ ਵਜ੍ਹਾ ਕਰਕੇ ਹੋਇਆ। ਜਦੋਂ ਮੈਨੂੰ ਉਤਾਰਿਆ ਨਾ, ਕਹਿੰਦੇ ਮਹੀਨਾ ਕੁ ਵੈਲਿਡਿਟੀ ਹੁੰਦੀ ਹੈ ਜਥੇਦਾਰ ਦੀ, ਜਿਹਨੂੰ ਲਾਹ ਦਿੱਤਾ ਜਾਂਦਾ। ਕੋਈ ਜਿੰਨੇ ਵੀ ਜਥੇਦਾਰ ਉਤਾਰੇ ਬਹੁਤ ਗਏ ਆ, ਪਰ ਵਿਚਾਰੇ ਘਰਾਂ 'ਚ ਬਹਿ ਗਏ। ਭਾਈ ਰਣਜੀਤ ਸਿੰਘ 1999 ਚ ਉਤਾਰੇ ਗਏ, ਉਹ ਅੱਜ ਤੱਕ ਵੀ ਜਿਹੜਾ ਹੈ ਉਹ ਇਹਨਾਂ ਦੇ ਖਿਲਾਫ ਸੰਘਰਸ਼ ਕਰ ਰਹੇ, ਪਰ ਕਦਰ ਕਰਨ ਉਦੋਂ ਲੱਗੇ ਜਦੋਂ ਉਹਨਾਂ ਨੂੰ ਉਤਾਰ ਦਿੱਤਾ ਗਿਆ। ਦੋਸ਼ ਲਾਉਣ ਦਾ ਵਰਤਾਰਾ ਇਹ ਪਹਿਲੀ ਵਾਰ ਸਾਡੇ ਨਾਲ ਨਹੀਂ ਹੋਇਆ। 10 ਕੁ ਦਿਨ ਹੋਏ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾਕਟਰ ਪਰਮਵੀਰ ਸਿੰਘ ਨੇ, ਉਹਨਾਂ ਨੇ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਤਿਆਂ ਤੇ ਕਿਤਾਬ ਲਿਖੀ ਹੈ। ਉਹਨਾਂ ਨੇ ਮੈਨੂੰ ਕਿਤਾਬ ਭੇਟ ਕੀਤੀ। ਕੁਦਰਤੀ ਜਦੋਂ ਮੈਂ ਕਿਤਾਬ ਦੇ ਪੰਨੇ ਖੋਲ੍ਹੇ ਵਿਚਾਲਿਓਂ, ਤੇ ਉਹ ਮਤਾ ਆ ਗਿਆ ਜਿਸ ਮਤੇ ਤਹਿਤ ਭਾਈ ਰਣਜੀਤ ਸਿੰਘ ਨੂੰ ਉਤਾਰਿਆ ਗਿਆ ਸੀ। ਉਹ ਦੋ ਸਫੇ ਭਰੇ ਨੇ ਉਹਨਾਂ ਦੇ ਦੋਸ਼ ਲਾਏ, ਕਿਤਾਬ ਦੇ ਦੋ ਸਫੇ ਭਰੇ ਹੋਏ ਨੇ ਜਿਹੜਾ ਮਤਾ ਉਹਨਾਂ ਨੂੰ ਉਤਾਰਨ ਦੇ ਲਈ ਲਿਖਿਆ ਗਿਆ ਸੀ ਔਰ ਜਿਹੜੇ ਉਹਨਾਂ ਤੇ ਦੋਸ਼ ਲਾਏ।
ਕਿੱਡੀ ਕਮਾਲ ਦੀ ਗੱਲ ਹੈ। ਸੋ ਇਹਦੇ ਲਈ ਤੁਹਾਡੇ ਸਹਿਯੋਗ ਦੀ ਬਹੁਤ ਵੱਡੀ ਜ਼ਰੂਰਤ ਹੈ। ਜੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਸੀਂ ਤਕੜਾ ਕਰ ਲਈਏ ਨਾ, ਤੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਤੇ ਤਕੜਾ ਕਰਨ ਵਾਸਤੇ ਸਾਨੂੰ ਯੂਥ ਨੂੰ ਇਸ ਸੰਸਥਾ ਦੇ ਵਿੱਚ ਲੈ ਕੇ ਆਉਣਾ ਪਏਗਾ, ਯੰਗਰਸ ਲੈ ਕੇ ਆਉਣੇ ਪੈਣਗੇ। ਔਰ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦਾ ਗਠਨ ਵੀ ਹੋਣਾ ਹੈ। ਤੇ ਜੇ ਉਸ ਦੇ ਵਿੱਚ ਅਸੀਂ ਅਹਿਮ ਭੂਮਿਕਾ ਨਿਭਾਉਣ ਦੇ ਲਈ ਜਗ੍ਹਾ ਪ੍ਰਾਪਤ ਕਰ ਗਏ ਜਾਂ ਜਗ੍ਹਾ ਪ੍ਰਾਪਤ ਕੀਤੀ, ਤੇ ਫਿਰ ਵਾਅਦਾ ਜ਼ਰੂਰ ਕਰਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਜ਼ਬੂਤ ਕਰਾਂਗੇ, ਐਕਟ 'ਚ ਤਰਮੀਮ ਕਰਾਂਗੇ, ਐਕਟ ਦੇ ਵਿੱਚ ਅਮੈਂਡਮੈਂਟਸ ਕਰਾਂਗੇ। ਔਰ ਸਾਡੀ ਤਾਂ ਸੋਚ ਇੱਥੋਂ ਤੱਕ ਹੈ ਕਿ ਇਹ ਜੂਲੇ ਚੋਂ ਨਿਕਲ ਜਾਣਾ ਚਾਹੀਦਾ ਹੈ ਪਾਰਲੀਮੈਂਟ ਦੇ, ਸਟੇਟ ਗਵਰਨਮੈਂਟ ਦੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਅਗਵਾਈ 'ਚ ਇਲੈਕਸ਼ਨ ਕਮਿਸ਼ਨ ਬਣਨਾ ਚਾਹੀਦਾ, ਜਿਹੜਾ ਹਰ 5 ਸਾਲ ਬਾਅਦ ਇਲੈਕਸ਼ਨ ਕਰਾਇਆ ਕਰੇ, ਸਾਨੂੰ ਝਾਕਣਾ ਨਾ ਪਿਆ ਕਰੇ। ਪਰ ਉਹ ਸਾਡੇ 'ਚ ਕਮੀਆਂ ਨੇ, ਕਿਉਂਕਿ ਅਸੀਂ ਕੋਰਟਾਂ ਦਾ ਬੜਾ ਜੱਬਾ ਪਾ ਲੈਂਦੇ ਹਾਂ। ਇਸ ਤਰ੍ਹਾਂ ਦਾ ਨਿਜ਼ਾਮ ਸਥਾਪਿਤ ਹੋ ਸਕਦਾ ਜੇ ਦੁਨੀਆ, ਪੰਜਾਬ ਦੇ ਜਾਂ ਦੁਨੀਆ ਦੇ ਸਿੱਖ ਚਾਹਣ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਅਗਵਾਈ ਦੇ ਵਿੱਚ ਇਲੈਕਸ਼ਨ ਕਮਿਸ਼ਨ ਬਣ ਜੇ ਤੇ ਉਹ ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਹੋਵੇ, ਹਰ 5 ਸਾਲ ਬਾਅਦ ਇਲੈਕਸ਼ਨ ਕਮਿਸ਼ਨ ਬਣੇ ਤੇ ਹਰ 5 ਸਾਲ ਬਾਅਦ ਉਹ ਇਲੈਕਸ਼ਨ ਕਮਿਸ਼ਨ ਇਲੈਕਸ਼ਨ ਕਰਾਇਆ ਕਰੇ। ਪਰ ਇਹ ਤਾਂ ਸੰਭਵ ਹੈ ਜੇ ਸਿੱਖਾਂ ਚੋਂ ਧੜੇਬੰਦੀ ਖਤਮ ਹੋਏਗੀ। ਕਾਨੂੰਨੀ ਅੜਚਨ ਦੇ ਵਿੱਚੋਂ ਅਸੀਂ ਤਾਂ ਨਿਕਲਾਂਗੇ ਜੇ ਸਾਡੇ ਚੋਂ ਧੜੇਬੰਦੀ ਖਤਮ ਹੋਊਗੀ, ਵਰਨਾ ਅਸੀਂ ਕਾਨੂੰਨੀ ਅੜਚਨ ਚੋਂ ਨਿਕਲ ਨਹੀਂ ਸਕਦੇ। ਕਿਉਂਕਿ ਜੇ ਅਦਾਲਤ ਫੈਸਲਾ ਕਰਦੇ ਉਹਨੂੰ ਤਾਂ ਅਸੀਂ ਮੰਨ ਲੈਂਦੇ ਹਾਂ, ਅਕਾਲ ਤਖਤ ਸਾਹਿਬ ਦਾ ਫੈਸਲਾ ਹੋਵੇ ਤੇ ਉਹ ਸਾਨੂੰ ਮੰਨਣ ਲਈ ਤਿਆਰ ਨਹੀਂ ਹੁੰਦੇ ਅਸੀਂ। ਇਹ ਸਾਡੀ ਪ੍ਰੋਬਲਮ ਹੈ, ਇਹ ਸਾਡੀ ਪ੍ਰੋਬਲਮ ਹੈ। ਇੱਕ ਫੈਸਲਾ ਪੀਟੀਸੀ ਦਾ ਫੈਸਲਾ ਹੋਇਆ, ਅੱਜ ਤੱਕ ਚੈਨਲ ਨਹੀਂ ਬਣਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 3 ਸਾਲਾਂ ਦੇ ਅੰਦਰ ਅੰਦਰ ਤੰਤੀ ਸਾਜ਼ਾਂ ਨਾਲ ਕੀਰਤਨ ਕਰਨ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਜਾਰੀ ਕੀਤੇ ਗਏ। 6 ਮਹੀਨੇ ਰਹਿ ਗਏ, 2.5 ਸਾਲ ਹੋ ਗਏ ਉਸ ਆਦੇਸ਼ ਜਾਰੀ ਹੋਏ ਨੂੰ, ਅਜੇ ਤੱਕ ਕੋਈ ਪ੍ਰੋਗਰੈਸ ਨਹੀਂ। ਚਾਹੁੰਦੇ ਸੀ ਕਿ ਜੋ ਸਾਜ਼ ਗੁਰੂ ਸਾਹਿਬਾਨ ਦੇ ਵੇਲੇ ਵੱਜਦੇ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ, ਉਹ ਸਾਜ਼ਾਂ ਦੇ ਨਾਲ ਹੀ ਕੀਰਤਨ ਹੋਣਾ ਚਾਹੀਦਾ। ਔਰ ਉਹਦੇ ਲਈ 3 ਸਾਲ ਦਾ ਵਕਤ ਦਿੱਤਾ ਗਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਆਪਣੇ ਟ੍ਰੇਨਿੰਗ ਇੰਸਟੀਚਿਊਟ ਜਿਹੜੇ ਵਿਦਿਆਲੇ ਨੇ ਉਹਨਾਂ 'ਚ ਤੰਤੀ ਸਾਜ਼ਾਂ ਦੇ ਟੀਚਰ ਜਿਹੜੇ ਉਹ ਪ੍ਰੋਵਾਈਡ ਕਰਾਓ, ਰਾਗੀ ਜਥੇ ਜਿਹੜੇ ਉਹ ਉਹਨਾਂ ਨੂੰ ਤੰਤੀ ਸਾਜ਼ਾਂ ਨਾਲ ਕੀਰਤਨ ਕਰਨਾ ਸਿਖਾਓ, ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਲਰੇਡੀ ਕੀਰਤਨ ਕਰਦੇ ਨੇ ਇਹਨਾਂ ਦੀਆਂ ਕਲਾਸਾਂ ਲਾਓ ਐਕਸਟਰਾ। ਜੇ ਫਰੈਸ਼ਰ ਜਿਹੜਾ ਉਹ ਸਾਲ ਦੇ ਵਿੱਚ ਤੰਤੀ ਸਾਜ਼ਾਂ ਨਾਲ ਕੀਰਤਨ ਸਿੱਖ ਸਕਦਾ, ਤੇ ਜਿਹੜੇ ਪ੍ਰੋਫੈਸ਼ਨਲ ਜਥੇ ਨੇ ਇਹ ਤਾਂ 6 ਮਹੀਨਿਆਂ 'ਚ ਸਿੱਖ ਜਾਣਗੇ, ਕਿਉਂਕਿ ਉਹਨਾਂ ਤੋਂ ਸੁਰ ਦੀ ਸਮਝ ਹੈਗੀ। ਪਰ ਕੁਝ ਨਹੀਂ ਹੋਇਆ।
2008 ਦੇ ਵਿੱਚ ਸਰਦਾਰ ਜੋਗਿੰਦਰ ਸਿੰਘ ਜੀ ਵੇਦਾਂਤੀ ਜੀ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਸੀ ਕਿ ਜਥੇਦਾਰ ਦੀ ਚੋਣ ਤੇ ਵਿਧੀ ਵਿਧਾਨ ਤੇ ਯੋਗਤਾ, ਇਹ ਸਾਰੀ ਜਿਹੜੀ ਹੈ ਤੈਅ ਕੀਤੀ ਜਾਣੀ ਚਾਹੀਦੀ ਹੈ। ਔਰ 2008 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਕਮੇਟੀ ਵੀ ਬਣਾਈ ਸੀ। ਉਹ ਕਮੇਟੀ ਨੇ ਕੀ ਰਿਪੋਰਟ ਦਿੱਤੀ, ਕੀ ਮੀਟਿੰਗਾਂ ਕੀਤੀਆਂ, ਕੀ ਲਿਖਿਆ, ਕੁਝ ਨਹੀਂ ਪਤਾ। 2018 ਦੇ ਵਿੱਚ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਦੀ ਸੇਵਾ ਸੰਭਾਲੀ। ਦੋ ਰਿਮਾਈਂਡਰ ਉਸ ਹੁਕਮਨਾਮੇ ਦੀ ਰੋਸ਼ਨੀ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜੇ, ਜਿਹੜੇ ਅਕਾਲ ਤਖਤ ਦੇ ਰਿਕਾਰਡ ਦਾ ਹਿੱਸਾ ਹੈ, ਕਿ ਸਾਨੂੰ ਦੱਸਿਆ ਜਾਵੇ ਕਿ 2008 ਦੇ ਵਿੱਚ ਜਿਹੜੇ ਜਥੇਦਾਰ ਦੀ ਚੋਣ ਦੇ ਵਿਧੀ ਵਿਧਾਨ ਦੇ ਲਈ ਕਮੇਟੀ ਬਣੀ ਸੀ, ਉਸ ਕਮੇਟੀ ਨੇ ਕੀ ਪ੍ਰੋਗਰੈਸ ਕੀਤੀ ਸੀ। ਉਹਦਾ ਜਵਾਬ ਹੀ ਨਹੀਂ ਆਇਆ। ਦੋ ਰਿਮਾਈਂਡਰ। ਬਹੁਤ ਸਾਰੇ ਐਸੇ ਅਕਾਲ ਤਖਤ ਸਾਹਿਬ ਤੋਂ ਪੱਤਰ ਗਏ ਹੈ ਜਿਹਦਾ ਜਵਾਬ ਦੇਣਾ ਵੀ ਆਪਣਾ ਮਤਲਬ ਹੈ ਤੇ ਜਵਾਬ ਦੇਤਾ, ਜੇ ਨਹੀਂ ਹੈ ਤੇ ਕੋਈ ਗੱਲ ਨਹੀਂ, ਆਪਣਾ ਹੀ ਅਕਾਲ ਤਖਤ ਸਾਹਿਬ ਹੈ। ਤੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਚੇਂਜਸ ਹੋਣੀਆਂ ਚਾਹੀਦੀਆਂ ਨੇ, ਇਹ ਬਦਲਣੀਆਂ ਚਾਹੀਦੀਆਂ ਨੇ। ਔਰ ਸੱਤਾ ਪ੍ਰਾਪਤ ਕਰਨੀ ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਸ਼੍ਰੋਮਣੀ ਅਕਾਲੀ ਦਲ ਸੱਤਾ ਪ੍ਰਾਪਤੀ ਵਾਸਤੇ ਨਹੀਂ ਸੀ ਬਣਿਆ, ਉਹ ਸਿਧਾਂਤਾਂ ਦੀ ਪਹਿਰੇਦਾਰੀ ਕਰਨ ਵਾਸਤੇ ਬਣਿਆ ਸੀ, ਉਹ ਸਿੱਖ ਹੱਕਾਂ ਲਈ, ਸਿੱਖ ਮੰਗਾਂ ਲਈ ਬਣਿਆ ਸੀ, ਉਹ ਪੰਜਾਬ ਦੀ ਬਿਹਤਰੀ ਲਈ ਬਣਿਆ ਸੀ। ਔਰ ਅੱਜ ਸਾਡੇ ਸਾਹਮਣੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਚੁਣੌਤੀ ਪਤਾ ਕੀ ਹੈ? ਔਰ ਉਹ ਹੈ ਪੰਜਾਬ ਦਾ ਡੈਮੋਗ੍ਰਾਫ ਜਿਹੜਾ ਚੇਂਜ ਹੋ ਗਿਆ। ਪੰਜਾਬ ਦਾ ਡੈਮੋਗ੍ਰਾਫ ਜਿਹੜਾ ਹੈ, ਬਿਲਕੁਲ ਟੋਟਲ ਜਿਹੜਾ ਹੈ, ਉਹ ਚੇਂਜ ਹੋ ਚੁੱਕਿਆ ਹੈ। 2011 ਦੇ ਵਿੱਚ ਅਸੀਂ 57% ਸੀ। ਅੱਜ ਜੇ ਗਣਨਾ ਹੁੰਦੀ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਅਸੀਂ 50% ਰਹਿ ਪਾਵਾਂਗੇ। 50% ਕਿਹੜੇ ਸਟੇਟ ਦੇ ਵਿੱਚ ਅਸੀਂ ਗਵਰਨਮੈਂਟ ਬਣਾਵਾਂਗੇ? ਪੰਜਾਬ 'ਚ। ਤੇ ਪੰਜਾਬ 'ਚ ਅਸੀਂ 50% ਹੈ, ਉਹ ਵੀ ਕਈ ਪਾਰਟੀਆਂ ਦੇ ਵਿੱਚ ਵੰਡੇ, ਕੋਈ ਕਾਂਗਰਸ 'ਚ ਵੰਡਿਆ, ਕੋਈ ਬੀਜੇਪੀ 'ਚ ਵੰਡਿਆ, ਕੋਈ ਝਾੜੂ ਪਾਰਟੀ 'ਚ ਵੰਡਿਆ, ਕੋਈ ਅਕਾਲੀ ਦਲ 'ਚ ਵੰਡਿਆ। ਗਵਰਨਮੈਂਟ ਨਹੀਂ ਬਣੇਗੀ। ਫਿਰ ਡੈਮੋਗ੍ਰਾਫ ਚੇਂਜ ਹੋ ਚੁੱਕਿਆ ਪੰਜਾਬ ਦਾ। ਔਰ ਇਸ ਲਈ ਚੇਂਜ ਨਹੀਂ ਹੋਇਆ ਕਿ ਸਾਡੇ ਬੱਚੇ ਬਾਹਰ ਆ ਗਏ। ਕਿੰਨਾ ਬੱਚਾ ਆ ਗਿਆ ਹੋਊਗਾ, 5 ਲੱਖ ਆ ਗਿਆ ਹੋਊਗਾ, 10 ਲੱਖ ਆ ਗਿਆ ਹੋਊਗਾ। ਨੰਬਰ 1, ਡੈਮੋਗ੍ਰਾਫ ਚੇਂਜ ਹੋਣ ਦਾ ਸਾਡੀ ਵਨ ਚਾਈਲਡ ਪਾਲਿਸੀ ਨੇ ਕੀਤਾ। ਜਿਹੜੀ ਸਾਡੀ ਵਨ ਚਾਈਲਡ ਪਾਲਿਸੀ ਗਵਰਨਮੈਂਟ ਨੇ ਦਿੱਤੀ ਪੂਰੇ ਭਾਰਤ ਨੂੰ, ਬੱਚੇ ਦੋ ਹੀ ਕਾਫੀ, ਲੇਕਿਨ ਬਾਕੀ ਸਟੇਟਾਂ ਨੇ ਨਹੀਂ ਮੰਨਿਆ। ਸਾਨੂੰ ਫਤੂਰ ਪੈਦਾ ਹੋਇਆ ਕਿ ਇਹ ਗਵਰਨਮੈਂਟ ਦੀ ਪਾਲਿਸੀ ਅਸੀਂ ਲਾਗੂ ਕਰਨੀ ਔਰ ਪੰਜਾਬ 'ਚ ਕੀਤੀ ਅਸੀਂ, ਬੜੀ ਜੰਮ ਕੇ ਲਾਗੂ ਕੀਤੀ, ਜਿਸ ਕਰਕੇ ਸਾਡਾ ਡੈਮੋਗ੍ਰਾਫ ਚੇਂਜ ਹੋਇਆ। ਬਹੁਤ ਸਾਰੀਆਂ ਐਸੀਆਂ ਗੱਲਾਂ ਜਿਹੜੀਆਂ ਪਬਲਿਕ ਡੋਮੇਨ ਦੇ ਵਿੱਚ ਜਿਹੜੀਆਂ ਹੈਗੀਆਂ, ਉਹ ਨਹੀਂ ਕੀਤੀਆਂ ਜਾ ਸਕਦੀਆਂ ਕਿ ਕੀ ਸਿਸਟਮ ਹੋ ਗਿਆ ਉੱਥੇ, ਕਿਸ ਤਰ੍ਹਾਂ ਤੁਸੀਂ ਗਵਰਨਮੈਂਟ ਬਣਾ ਲਓਗੇ ਉੱਥੇ? ਨਹੀਂ ਬਣਨੀ ਗਵਰਨਮੈਂਟ ਤੁਹਾਡੀ। ਤਾਂ ਤੁਸੀਂ SGPC ਨੂੰ ਸਟਰੋਂਗ ਕਰ ਲਓ, ਇਹ ਬਹੁਤ ਹੈ।
ਇਹਦੇ ਲਈ ਵੱਡੀ ਜਿਹੜੀ ਹੈ ਉਹ ਜ਼ਰੂਰਤ ਹੈ। ਜੇ 50 ਸਾਰੇ ਪਾਰਟੀਆਂ ਦੇ ਸਿੱਖ ਵੀ ਇਕੱਠੇ ਹੋ ਗਏ ਨਾ, ਫਿਰ ਵੀ ਬੜਾ ਮੁਸ਼ਕਲ ਹੈ। ਵੈਸੇ ਹੁੰਦੇ ਨਹੀਂ ਅਸੀਂ। ਕਿੰਨੇ ਪਰਸੈਂਟ ਨਾਲ ਗਵਰਨਮੈਂਟ ਬਣ ਜਾਂਦੀ ਹੈ? 40% ਨਾਲ ਗਵਰਨਮੈਂਟ ਬਣਦੀ ਹੈ। ਅਸੀਂ ਫਿਰ ਵੀ 50% ਹੈ, ਲੇਕਿਨ ਅਸੀਂ 40% ਵੀ ਇਕੱਠੇ ਨਹੀਂ ਹੋਣਾ, 40% ਵੀ ਇਕੱਠੇ ਨਹੀਂ ਹੋ ਸਕਦੇ। ਇਹ ਸਾਡੀ ਤਰਾਸਦੀ ਹੈ। ਬੀਜੇਪੀ ਪੋਲਰਾਈਜੇਸ਼ਨਸ ਦੀ ਪਾਲਿਸੀ ਜਿਹੜੀ ਹੈ, ਉਹਦੇ ਤਹਿਤ ਗਵਰਨਮੈਂਟਾਂ ਬਣਾਉਂਦੀ ਹੈ। ਔਰ ਅੱਜ ਹਰ ਇੱਕ ਦੇ ਮਨ ਦੇ ਵਿੱਚ ਡਾਊਟ ਹੈ ਕਿ ਬੀਜੇਪੀ ਗਵਰਨਮੈਂਟ ਨਾ ਬਣਾ ਜਾਏ। ਸੰਭਾਵਨਾ ਵੀ ਹੈ। ਆ ਫਰੀਦਕੋਟ ਤੋਂ ਜੇ ਸਰਬਜੀਤ ਸਿੰਘ ਇਲੈਕਸ਼ਨ 'ਚ ਨਾ ਖੜਦਾ ਤੇ ਬੀਜੇਪੀ ਨੇ ਸੀਟ ਲੈ ਜਾਣੀ ਸੀ। ਦਾ ਕਾਰਨ ਸੀ ਕਿ ਸਾਡੇ 40-50 ਕਿਸਾਨ ਜਥੇਬੰਦੀਆਂ ਉਹ ਉਹਦੇ ਮਗਰ ਪਈ ਰਹੀਆਂ ਔਰ ਗੈਰ ਜਿਹੜੇ ਕਿਸਾਨ ਸੀ ਉਹਨਾਂ 'ਚ ਉਹਦੇ ਪ੍ਰਤੀ ਸਿੰਪਥੀ ਪੈਦਾ ਹੋ ਗਈ, ਪੋਲਰਾਈਜ਼ ਹੋ ਗਈ ਵੋਟ ਸਾਰੀ, ਪੋਲਰਾਈਜ਼ ਹੋ ਗਈ ਵੋਟ। ਉਹ ਤਾਂ ਭਾਈ ਸਰਬਜੀਤ ਸਿੰਘ ਖੜਾ ਸੀ, ਇਸ ਕਰਕੇ ਉਹ ਜਿੱਤ ਗਿਆ ਤੇ ਬੀਜੇਪੀ ਹਾਰ ਗਈ। ਇਹ ਤਾਂ ਸੰਭਾਵਨਾ ਪੂਰੀ ਸੀ। ਇਸ ਤਰ੍ਹਾਂ ਪੋਲਰਾਈਜ਼ ਕੀਤੀਆਂ ਜਾ ਰਹੀਆਂ ਵੋਟਾਂ। ਸੋ ਬਹੁਤ ਕੁਝ ਹੈ ਜਿਹੜਾ ਅਸੀਂ ਸੋਚਣਾ। ਅਸੀਂ ਫਸਲ ਚਾਹੁੰਦੇ ਹਾਂ, ਪੰਜਾਬ ਦੀ ਧਰਤੀ ਤੇ ਫਸਲ ਹੋਵੇ। ਕੋਈ ਕਣਕ ਚਾਹੁੰਦਾ ਹੈ, ਕੋਈ ਝੋਨਾ ਚਾਹੁੰਦਾ ਹੈ, ਕੋਈ ਸਰੋਂ ਚਾਹੁੰਦਾ ਹੈ, ਕੋਈ ਬਾਜਰਾ ਚਾਹੁੰਦਾ, ਜੋ ਮਰਜ਼ੀ ਚਾਹੋ, ਪਰ ਲੇਕਿਨ ਫਸਲ ਪੈਦਾ ਕਰਨ ਦੇ ਲਈ ਤੁਹਾਨੂੰ ਤਿਆਰ ਜ਼ਮੀਨ ਚਾਹੀਦੀ ਹੈ। ਤੁਹਾਡੀ ਤਾਂ ਜ਼ਮੀਨ ਹੀ ਤਿਆਰ ਨਹੀਂ ਗੀ, ਤੁਸੀਂ ਕੁਝ ਵੀ ਨਹੀਂ ਬੀਜ ਸਕਦੇ। ਨਾ ਤੁਸੀਂ ਕਣਕ ਬੀਜ ਸਕਦੇ ਹੋ, ਨਾ ਝੋਨਾ, ਨਾ ਚੌਲ, ਨਾ ਸਰੋਂ, ਨਾ ਬਾਜਰਾ, ਮੱਕੀ, ਕੁਝ ਨਹੀਂ ਤੁਸੀਂ ਬੀਜ ਸਕਦੇ। ਪੰਜਾਬ ਦੇ ਸਿੱਖ ਕਣਕ ਬੀਜਣੀ ਚਾਹੁੰਦੇ ਆ, ਵਿਦੇਸ਼ੀ ਸਿੱਖ ਬਾਜਰਾ ਬੀਜਣਾ ਚਾਹੁੰਦੇ ਆ, ਮੱਕੀ ਬੀਜਣਾ ਚਾਹੁੰਦੇ ਆ, ਤੇ ਜ਼ਮੀਨ ਸਾਡੇ ਕੋਲ ਤਿਆਰ ਹੀ ਨਹੀਂ। ਕੀ ਬੀਜਾਂਗੇ? ਕੁਝ ਵੀ ਨਹੀਂ ਬੀਜ ਸਕਦੇ। ਸੋ ਸਾਨੂੰ ਫਸਲ ਬੀਜਣ ਤੋਂ ਪਹਿਲਾਂ, ਜੋ ਮਰਜ਼ੀ ਬੀਜੀਏ, ਫਸਲ ਬੀਜਣ ਤੋਂ ਪਹਿਲਾਂ ਜ਼ਮੀਨ ਤਿਆਰ ਕਰਨੀ ਹੋਊਗੀ। ਔਰ ਇਸ ਵਕਤ ਪੰਜਾਬ ਦੀ ਜ਼ਮੀਨ ਤਿਆਰ ਨਹੀਂ ਹੈ, ਉਹ ਖਰਾਬ ਹੋ ਗਈ ਹੈ, ਬਿਲਕੁਲ ਖਰਾਬ, ਉਥਲ ਪੁਥਲ ਹੋ ਗਈ ਹੈ, ਉੱਚੀ ਨੀਵੀਂ ਹੋ ਗਈ ਹੈ। ਉਹ ਕੀਤੀ ਕਿਹਨੇ ਹੈ? ਕੋਈ ਸਾਡੀਆਂ ਗਲਤੀਆਂ, ਅਸੀਂ ਅਵੇਸਲੇ ਹੋ ਗਏ ਤੇ ਕੁਝ ਸਿੱਖ ਵਿਰੋਧੀ ਲੌਬੀ ਨੇ, ਉਹਨਾਂ ਨੇ ਤਾਂ ਕਰਨੀ ਸੀ, ਉਹਨਾਂ ਦੀ ਤਾਂ ਡਿਊਟੀ ਸੀ, ਉਹਨਾਂ ਦਾ ਤਾਂ ਏਜੰਡਾ ਸੀ, ਪਰ ਅਸੀਂ ਪ੍ਰੋਟੈਕਟ ਨਹੀਂ ਕਰ ਸਕੇ ਆਪਣੀ ਜ਼ਮੀਨ। ਸੋ ਇਸ ਕਰਕੇ ਸਾਨੂੰ ਆਪਣੀ ਸਿਆਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਚਾਹੀਦਾ ਹੈ, ਲੇਕਿਨ ਪਿਤਾ ਪੁਰਖੀ ਨਹੀਂ ਚਾਹੀਦਾ। ਉਹ ਅਸੀਂ ਇੱਕ ਲਾਈਨ ਲਿਖੀ ਨਾ ਹੁਕਮਨਾਮੇ ਦੇ ਵਿੱਚ ਕਿ ਮੌਜੂਦਾ ਲੀਡਰਸ਼ਿਪ ਰਾਜਸੀ ਜਿਹੜਾ ਨੈਤਿਕ ਆਧਾਰ ਹੈ ਉਹ ਗਵਾ ਚੁੱਕੀ ਹੈ।
ਤਾਂ ਜਿਹੜੇ ਨੈਤਿਕ ਆਧਾਰ ਗਵਾ ਚੁੱਕੇ ਆ, ਉਹ ਜਿੰਨਾ ਚਿਰ ਨੈਤਿਕ ਆਧਾਰ ਆਪਣਾ ਮੁੜ ਹਾਸਲ ਨਹੀਂ ਕਰਦੇ, ਉਹ ਜੇ ਆ ਵੀ ਜਾਣਗੇ ਤੇ ਕੋਈ ਲਾਭ ਨਹੀਂ ਦੇਣਗੇ ਸਾਨੂੰ।